ਜਦੋਂ ਜੂਨ ਚੌਰਾਸੀ ਆਉਂਦੀ ਹੈ, ਸਾਨੂੰ ਚਾਰ ਤਰੀਕ, ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਸਾਨੂੰ ਚਾਰ ਤਰੀਕ, ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਇਹ ਅਕਾਲ ਤਖਤ ਨੂੰ ਢਾਉਂਦੀ ਹੈ। ਸਾਨੂੰ ਚਾਰ ਤਰੀਕ, ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਸਾਨੂੰ ਚਾਰ ਤਰੀਕ। ਸਾਨੂੰ ਜਾਨੋਂ ਵੱਧ ਪਿਆਰਾ ਹੈ ਹਰਮੰਦਰ ਸੰਗ ਤੇ ਸਾਰਾ ਏ। ਸਾਨੂੰ ਜਾਨੋਂ ਵੱਧ ਪਿਆਰਾ ਏ ਹਰਮੰਦਰ ਸੰਗ ਤੇ ਸਾਰਾ ਏ। ਸਾਡੇ ਨੱਥੇ ਜੀ ਵੀ ਮਾਰੇ ਨੇ ਸਰਕਾਰਾਂ ਦੇ ਇਹ ਕਾਰੇ ਨੇ। ਕਰ ਪਾਪ ਭਾਵੇਂ ਪਛਤਾਉਂਦੀ ਐ। ਸਾਨੂੰ ਚਾਰ ਤਰੀਕ, ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਜਦੋਂ ਜੂਨ ਚੌਰਾਸੀ ਆਉਂਦੀ ਹੈ, ਜਦੋਂ ਜੂਨ ਚੌਰਾਸੀ ਆਉਂਦੀ ਹੈ, ਸਾਨੂੰ ਚਾਰ ਤਰੀਕ, ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਇਹ ਅਕਾਲ ਤਖਤ ਨੂੰ ਢਾਉਂਦੀ ਹੈ। ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਇਹ ਹਰ ਸਾਲ ਬਾਅਦ ਆਉਂਦੀ ਹੈ, ਸਾਡੀ ਸੁੱਤੀ ਕੌਮ ਜਗਾਉਂਦੀ ਹੈ। ਇਹ ਹਰ ਸਾਲ ਬਾਅਦ ਆਉਂਦੀ ਹੈ, ਸਾਡੀ ਸੁੱਤੀ ਕੌਮ ਜਗਾਉਂਦੀ ਹੈ। ਨਵੀਂ ਪੀੜ੍ਹੀ ਜਾਣ ਸਭ ਜਾਊਗੀ, ਇਹ ਵੱਖਰਾ ਕਰ ਵਿਖਾਉਂਦੀ ਹੈ। ਸ਼ਕਤੀ ਦੀ ਖੇਡ ਰਚਾਉਂਦੀ ਹੈ, ਇਹ ਚਾਰ ਤਰੀਕ ਸਤਾਉਂਦੀ ਹੈ। ਜਦੋਂ ਜੂਨ ਚੌਰਾਸੀ ਆਉਂਦੀ ਹੈ, ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਜਦੋਂ ਜੂਨ ਚੌਰਾਸੀ ਆਉਂਦੀ ਹੈ, ਜਾਂ ਸਾਨੂੰ ਚਾਰ ਤਰੀਕ ਸਤਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।